ਮੇਰਾ ਨਾਮ ਸੁਖਪਾਲ ਸਿੰਘ ਹੈ ਜੀ ਤੇ ਮੈਂ ਆਪਣੀ ਬੱਚੀ ਲਈ ਅਪੀਲ ਕਰਨੀ ਜੀ, ਇਬਾਦਤ ਕੌਰ ਲਈ। ਇਹਨੂੰ SMA 1 type 1 ਦੀ ਪ੍ਰੋਬਲਮ ਹੈ ਜੀ, ਜਿਹਦੇ 'ਚ ਇਹ ਨਾ ਨੈਕ ਹੋਲਡਿੰਗ ਕਰ ਸਕਦੀ ਹੈ ਜੀ, ਨਾ ਬੈਠ ਸਕਦੀ ਹੈ ਜੀ। ਤੋ ਇਸ ਲਈ ਵੀ ਇਹਦੇ ਇਲਾਜ ਵਾਸਤੇ ਸਾਨੂੰ ਵੀ ਇੰਜੈਕਸ਼ਨ ਹੈ ਜ਼ੋਲਗੈਸਮਾ, ਉਹਦੀ ਕੋਸਟ 14.5 ਕਰੋੜ ਰੁਪਈਆ ਹੈ ਜੀ। ਤੋ ਉਸ ਲਈ ਅਸੀਂ ਇਹ ਫੰਡ ਇਕੱਠਾ ਕਰਨ ਲਈ ਵੀ ਭਰਾਵਾਂ ਤੱਕ ਅਪੀਲ ਕਰਨਾ ਚਾਹੁੰਦੇ ਹਾਂ ਜੀ।
ਪ੍ਰੋਬਲਮ ਸੀ, ਕਿਵੇਂ ਹੋਈ ਜੀ ਉਹ, ਉਹਦੇ ਬਾਰੇ?
ਇਹ ਜੀ 3 ਕੁ ਮਹੀਨਿਆਂ ਦੀ ਸੀ ਜੀ। ਜਿਵੇਂ ਆਮ ਬੱਚਾ ਆਪਣਾ ਵੀ ਜਿਵੇਂ ਕੋਈ ਖੇਡ ਬਾਹਾਂ ਬੂਹਾਂ ਹਿਲਾਉਣ ਲੱਗ ਜਾਂਦਾ, ਲੱਤਾਂ ਹਿਲਾਉਣ ਲੱਗ ਜਾਂਦਾ, ਪਰ ਇਹਦੀ ਕੋਈ ਮੂਵਮੈਂਟ ਨਹੀਂ ਸੀਗੀ। ਫਿਰ ਅਸੀਂ ਉੱਥੋਂ ਵੀ ਲੁਧਿਆਣਾ ਡਾਕਟਰ ਗੁਰਪ੍ਰੀਤ ਕੋਚਰ ਨੇ, ਉਹਨਾਂ ਨਾਲ ਕੰਸਲਟ ਕੀਤਾ। ਉਹਨਾਂ ਨੇ ਫਿਰ ਸਾਨੂੰ ਜੈਨੇਟਿਕ ਟੈਸਟ ਲਿਖਵਾਇਆ ਸੀ। ਉਹਦੇ ਵਿੱਚ ਇਹਨੇ SMA 1, SMA type 1 genetic ਇਹ ਡਿਟੈਕਟ ਹੋਇਆ ਸੀ। ਤਾਂ ਉਹਦੇ ਲਈ ਉਹਨਾਂ ਨੇ ਸਾਨੂੰ ਵੀ ਫਿਰ ਏਮਸ ਦਿੱਲੀ ਭੇਜਿਆ। ਉੱਥੋਂ ਇਹਨਾਂ ਵੀ ਬਾਕੀ ਇਲਾਜ ਜੋ ਉੱਥੋਂ ਚੱਲ ਰਿਹਾ ਹੈ ਦਿੱਲੀ ਤੋਂ ਜੀ।
ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਐਡੀ
ਅਸੀਂ ਮੇਨ ਆਪਦੀ ਵੀ ਆਲ ਓਵਰ ਵਰਲਡ ਪੰਜਾਬ ਵੀ ਜੋ ਵੀ ਆਪਦੇ ਵੀ ਆਰਟਿਸਟ ਨੇ, ਇੰਡਸਟਰੀਜ਼ ਨੇ, ਕੋਈ ਆਪਣੇ ਮੇਰੇ ਫਾਰਮਿੰਗ ਵਾਲੇ ਕਿੱਤੇ ਦੇ ਬੰਦੇ ਨੇ ਜੀ, ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਮੇਰੀ ਬੱਚੀ ਵਾਸਤੇ ਵੱਧ ਤੋਂ ਵੱਧ ਡੋਨੇਟ ਕਰਨ, ਜੋ ਮੈਂ ਇਹਨੂੰ ਇੰਜੈਕਸ਼ਨ ਲਵਾ ਕੇ ਇਹਨੂੰ ਦੁਨੀਆ ਦਿਖਾ ਸਕਾਂ।
ਕਿਸੇ ਕਿਸੇ ਨਾਲ ਵੈਸੇ ਹੋਈ ਹੈ?
ਵੀ ਇੱਕ ਦੋ ਲੀਡਰਾਂ ਤੀਕਰ ਕਿਹਾ ਵੀ ਲਾਲਜੀਤ ਭੁੱਲਰ, ਉਹਨਾਂ ਨੇ ਕਿਹਾ ਵਾ, ਉਹਨਾਂ ਨੇ ਵੀ ਕੀਤਾ, ਉਹਨਾਂ ਨੇ ਮਦਦ ਵੀ ਕੀਤੀ ਹੈ ਸਾਡੀ।
ਹੂੰ ਹੂੰ।
ਤੇ ਬਾਕੀ ਹਜੇ ਗੱਲ ਚੱਲ ਰਹੀ ਹੈ ਜੀ, ਕਿਉਂਕਿ ਇਲੈਕਸ਼ਨਾਂ ਕਰਕੇ ਕਿਸੇ ਦੇ ਮਿਲ ਨਹੀਂ ਹੋਇਆ। ਵੀ ਹੁਣ ਇਲੈਕਸ਼ਨ ਤੋਂ ਬਾਅਦ ਹੀ ਅਸੀਂ ਇਹ ਸਾਰਾ ਕੰਮ ਸ਼ੁਰੂ ਕੀਤਾ ਜੀ।
ਇਹ ਬਹੁਤ ਮਦਦ ਕਰਦੇ ਆ ਲੋਕਾਂ ਦੀ। ਸੋ ਉਹਨਾਂ ਤੱਕ ਅਪਰੋਚ ਕਰਨਾ, ਸੈਲੀਬ੍ਰਿਟੀਜ਼ ਤੱਕ ਜਾਂ ਮੁੱਖ ਮੰਤਰੀ ਸਾਹਿਬ ਤੱਕ ਵੀ ਫਿਲਹਾਲ ਇਹਨਾਂ ਨੇ ਅਜੇ ਅਪਰੋਚ ਨਹੀਂ ਕੀਤੀ, ਇਲੈਕਸ਼ਨ 'ਚ ਬਿਜ਼ੀ ਸੀ। ਸੋ ਇਹਨਾਂ ਦੇ ਲਈ ਇੰਨਾ ਸੌਖਾ ਨਹੀਂ ਹੈ, ਪਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜੋ ਵੀ ਸਾਡੇ ਸੈਲੀਬ੍ਰਿਟੀਜ਼ ਨੇ, ਹਿੰਦੁਸਤਾਨ ਦੇ ਜੋ ਸੈਲੀਬ੍ਰਿਟੀਜ਼ ਨੇ, ਉਹ ਇੱਦਾਂ ਦੀਆਂ ਫੈਮਿਲੀਜ਼ ਦੀ ਮਦਦ ਕਰਦੇ ਆ, ਬੱਚਿਆਂ ਦੀ ਮਦਦ ਕਰਦੇ ਆ। ਸੋ ਇਹਦੇ ਲਈ ਵੀ ਉਹ ਸਾਰੇ ਅੱਗੇ ਆਉਣ। ਔਰ ਇਸ ਰੀਜਨ ਦੇ ਜੋ ਸਾਡੇ ਇੰਡਸਟਰੀਅਲਿਸਟ ਨੇ, ਉਹ ਬੜਾ ਖੁੱਲ੍ਹ ਕੇ ਜਿਹੜਾ ਹੈਗਾ ਆ ਸਮਾਜਿਕ ਕੰਮਾਂ ਦੇ ਲਈ ਦਾਨ ਕਰਦੇ ਆ। ਸੋ ਇਹ ਬੱਚੀ ਦੀ ਜਾਨ ਬਚਾਉਣ ਦੇ ਲਈ ਇੱਕ ਹਮਲਾ ਹੈ, ਇੱਕ ਐਫਰਟ ਹੈ, ਜਿਹਦੇ ਵਿੱਚ ਸਾਨੂੰ ਸਭ ਦੇ ਸਹਿਯੋਗ ਦੀ ਲੋੜ ਹੈ। ਇਹ ਸੁਖਪਾਲ ਸਿੰਘ ਉਹਨਾਂ ਦੀ ਇੱਕ ਵੱਡੀ ਬੇਟੀ ਹੈ 10 ਕੁ ਸਾਲ ਦੀ, ਇਹ ਛੋਟੀ ਬੇਟੀ ਹੈ ਉਹਨਾਂ ਦੀ 5 ਮਹੀਨੇ ਦੀ ਇਬਾਦਤ, ਜਿਹਨੂੰ ਸਾਡੇ ਸਭ ਦੇ ਸਹਿਯੋਗ ਦੀ ਲੋੜ ਹੈ। ਔਰ ਸਾਨੂੰ ਇਸ ਮੀਡੀਆ ਰਾਹੀਂ ਸਾਰੇ ਜਿਹੜੇ ਸਾਡੇ ਇਸ ਖਿੱਤੇ ਦੇ ਰਹਿਣ ਵਾਲੇ ਲੋਕ ਨੇ, ਉਹਨਾਂ ਤੋਂ ਪੂਰਨ ਉਮੀਦ ਹੈ ਕਿ 14.5 ਕਰੋੜ ਰੁਪਈਆ ਦੇਖਣ ਦੇ ਵਿੱਚ ਜੋ ਇੱਕ ਬੜੀ ਵੱਡੀ ਰਕਮ ਲੱਗਦੀ ਹੈ, ਪਰ ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਟੀਚਾ ਜਿਹੜਾ ਹੈ ਉਹ ਜਲਦੀ ਪੂਰਾ ਕਰ ਲਾਂਗੇ। ਸਮਾਂ ਸਾਡੇ ਕੋਲ ਜ਼ਿਆਦਾ ਇਸ ਕਰਕੇ ਨਹੀਂ ਹੈ ਕਿ ਇੱਕ ਤਾਂ ਜੋ ਇਹ ਇੰਜੈਕਸ਼ਨ ਹੈ, ਇਹ ਵੱਧ ਤੋਂ ਵੱਧ ਜਿਹੜਾ ਹੈਗਾ 24 ਮਹੀਨੇ ਦੇ ਅੰਦਰ ਅੰਦਰ ਲੱਗਣਾ ਹੁੰਦਾ, ਬਟ ਬੱਚੇ ਦੀ ਜਿਹੜੀ ਕੰਡੀਸ਼ਨ ਉਹ ਕਈ ਵਾਰ ਜ਼ਿਆਦਾ ਵਿਗੜਨ ਲੱਗ ਜਾਂਦੀ ਹੈ ਜਿਵੇਂ ਜਿਵੇਂ ਸਮਾਂ ਬੀਤਦਾ। ਸੋ ਜਿੰਨੀ ਜਲਦੀ ਇਹਨੂੰ ਇੰਜੈਕਸ਼ਨ ਮਿਲੇਗਾ, ਉਨੀ ਜਲਦੀ ਜਿਹੜੀ ਹੈ ਇਬਾਦਤ ਦੀ ਰਿਕਵਰੀ ਜਿਹੜੀ ਹੈ ਉਹ ਪੋਸੀਬਲ ਹੈ। ਔਰ ਤੁਹਾਡੇ ਸਭ ਦੀਆਂ ਦੁਆਵਾਂ ਦੀ ਬਹੁਤ ਜ਼ਰੂਰਤ ਹੈ ਇਹਨੂੰ, ਤੁਹਾਡੇ ਸਭ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਤੁਹਾਡਾ ਦਿੱਤਾ ਹੋਇਆ ਜੋ ਵੀ ਦਾਨ ਹੈ, ਉਹ ਇਸ ਫੰਡ ਰੇਜ਼ਰ ਪਲੇਟਫਾਰਮ ਦੇ ਥਰੂ ਡਾਇਰੈਕਟਲੀ ਜਿਹੜਾ ਡਰੱਗ ਮੈਨੂਫੈਕਚਰਿੰਗ ਕੰਪਨੀ ਨੂੰ ਜਿਹੜਾ ਉਹ ਟ੍ਰਾਂਸਫਰ ਕੀਤਾ ਜਾਣਾ ਹੈ। ਇਹਨਾਂ ਦੇ ਨਿੱਜੀ ਖਾਤੇ ਦੇ ਵਿੱਚ ਇਹ ਅਮਾਉਂਟ ਨਹੀਂ ਜਾਣੀ। ਸੋ ਤੁਹਾਡਾ ਦਿੱਤਾ ਹੋਇਆ ਐਵਰੀ ਸਿੰਗਲ ਪੈਨੀ ਜੋ ਵੀ ਤੁਸੀਂ ਦਾਨ ਕਰੋਗੇ, ਦੇਸ਼ ਵਿਦੇਸ਼ 'ਚ Punjabi ਬਹੁਤ ਵੱਸਦੇ ਆ, ਸਭ ਨੂੰ ਅਪੀਲ ਹੈ ਕਿ ਵਿਦੇਸ਼ ਦੇ ਲਈ ਇੱਕ ਅਲੱਗ ਪਲੇਟਫਾਰਮ ਦੇ ਉੱਤੇ ਕਰ ਰਹੇ ਆ GoFundMe ਤੇ, ਔਰ ਇੰਪੈਕਟ ਗੁਰੂ ਤੇ ਇੰਡੀਆ ਦੇ ਵਿੱਚ ਕਰ ਰਹੇ ਆ। ਸੋ ਇਹਦੇ QR code ਵਗੈਰਾ ਵੀ ਜਿਹੜੇ ਆ ਉਹ ਡਿਸਪਲੇ ਹੋ ਜਾਣਗੇ, ਬਟ ਅਗਰ ਇੰਪੈਕਟ ਗੁਰੂ ਦੇ ਉੱਪਰ ਜਾ ਕੇ ਡਾਇਰੈਕਟਲੀ ਸਰਚ ਕਰੋਗੇ ਤਾਂ ਉੱਥੇ ਬਾਹਰ ਹੀ ਫਲੈਸ਼ ਹੋ ਰਿਹਾ ਹੋਊਗਾ ਇਬਾਦਤ ਕੌਰ। ਸੋ ਅਸੀਂ ਸਾਰਿਆਂ ਨੂੰ ਅਗੇਨ ਇਹ ਅਪੀਲ ਹੈ ਕਿ ਇਬਾਦਤ ਦੀ ਜੋ ਲਾਈਫ ਹੈ ਉਹਨੂੰ ਸੇਵ ਕਰਨ ਦੇ ਲਈ ਅਸੀਂ ਤੁਹਾਡਾ ਸਭ ਦਾ ਸਹਿਯੋਗ ਚਾਹੁੰਦੇ ਹਾਂ, ਸਭ ਦਾ ਦਾਨ ਚਾਹੁੰਦੇ ਹਾਂ। ਵੱਧ ਤੋਂ ਵੱਧ ਦਾਨ ਕਰੋ ਔਰ ਇਹਨੂੰ ਸ਼ੇਅਰ ਕਰੋ ਸੋ that ਕਿ ਆਪਾਂ ਇਬਾਦਤ ਨੂੰ ਬਚਾ ਸਕੀਏ।
ਮੈਂ ਕਿਉਂਕਿ ਸਾਰੇ ਪੰਜਾਬ ਦੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇ ਜੁਆਇੰਟ ਐਸੋਸੀਏਸ਼ਨ ਆਫ ਕਾਲਜਸ the chairman ਹਾਂ, ਤੇ ਇਹ ਜਿਹੜਾ ਪਰਿਵਾਰ ਹੈ, ਇਹ ਮੇਰਾ ਜਿਹੜਾ ਖੁਦ ਦਾ ਜਿਹੜਾ ਇੰਸਟੀਟਿਊਸ਼ਨ ਹੈ, ਬਾਬਾ ਫਰੀਦ ਗਰੁੱਪ ਆਫ ਇੰਸਟੀਟਿਊਸ਼ਨ, ਉਹਦੇ ਜਿਹੜੇ ਹੈਗੇ ਆ ਸਾਡੇ ਧਨੋਆ ਜੀ, ਜਿਹੜੇ ਸਰਦਾਰ ਬਲਵਿੰਦਰ ਸਿੰਘ ਧਨੋਆ ਜੀ, ਉਹਦੇ ਸਾਡੇ ਬਹੁਤ ਮਤਲਬ ਕਿ ਐਡਮਿਨਿਸਟ੍ਰੇਟਰ ਆ, ਤੇ ਉਹਨਾਂ ਦਾ ਇਹ ਪਰਿਵਾਰ ਆ, ਤੇ ਮੈਂ ਸਮਝਦਾ ਇਹ ਸਾਡਾ BFJI ਦਾ ਹੀ ਪਰਿਵਾਰ। ਤੇ ਅਸੀਂ ਆਪਦੇ ਵੱਲੋਂ ਬਹੁਤ ਵੱਡੇ ਲੈਵਲ ਤੇ ਜਿਹੜਾ ਹੈਗਾ ਇਹ ਕੋਸ਼ਿਸ਼ ਕਰ ਰਹੇ ਹਾਂ, ਪਰ ਸਾਡੀ ਇਹ ਕੋਸ਼ਿਸ਼ ਇਸ ਬੱਚੀ ਨੂੰ ਬਚਾ ਨਹੀਂ ਸਕਦੀ। ਤੇ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਜਿਵੇਂ ਧਨੋਆ ਜੀ ਨੇ ਦੱਸਿਆ ਵੀ ਇਹਦਾ ਜਿਹੜਾ ਕਾਸਟ ਆ ਉਹ 14.5 ਕਰੋੜ, ਪਰ ਮੈਨੂੰ ਇਹ ਲੱਗਦਾ ਵੀ ਜੇ ਸਾਡਾ ਜਿਹੜਾ ਦੇਸ਼ ਦੀ ਆਬਾਦੀ ਹੈ ਉਹ 140 ਕਰੋੜ, ਤੇ ਜੇ ਅਸੀਂ ਜਿਵੇਂ ਕਹਿੰਦੇ ਨਾ ਤਿਨਕਾ ਤਿਨਕਾ ਵੀ ਇਹਦੇ ਵਿੱਚ ਪਾਈਏ ਨਾ, ਤਾਂ ਸਾਡੀ ਬਹੁਤ ਵਾਰੀ ਮੈਂ ਗੱਲ ਕਰਦਾ ਹੁੰਦਾ ਵੀ ਸਾਡੀ ਜਿਹੜੀ ਆਬਾਦੀ, ਵੱਧਦੀ ਹੋਈ ਆਬਾਦੀ ਹੈ, ਉਹ ਕਈ ਵਾਰ ਸਾਡੇ ਲਈ ਸਰਾਪ ਹੁੰਦੀ, ਪਰ ਬਹੁਤ ਥਾਵਾਂ ਤੇ ਇਹ ਸਾਡੇ ਲਈ ਵਰਦਾਨ ਵੀ ਸਾਬਤ ਹੋ ਜਾਂਦੀ। ਇਸੇ ਤਰ੍ਹਾਂ ਨਾਲ ਇਹੋ ਜਿਹੇ ਕੇਸਾਂ ਦੇ ਵਿੱਚ ਜਿੱਥੇ ਕਿਸੇ ਬੱਚੇ ਦੀ ਲਾਈਫ ਨੂੰ ਬਚਾਇਆ ਜਾ ਸਕਦਾ ਹੈਗਾ, ਉੱਥੇ ਜੇ ਅਸੀਂ ਇਹ ਦੇਖੀਏ ਵੀ ਸਾਡੇ ਦੇਸ਼ ਦੀ ਆਬਾਦੀ, ਜੇ ਇੱਕ ਤੁਸੀਂ ਸੋਚ ਕੇ ਦੇਖੋ ਵੀ 140 ਕਰੋੜ ਆਬਾਦੀ ਲੋਕਾਂ ਨੂੰ ਤੁਸੀਂ 14.5 ਕਰੋੜ ਰੁਪਇਆ, ਉਹਨੂੰ ਕੀ ਆਊ?
ਮਤਲਬ ਕਿ ਪੈਸਿਆਂ ਦੇ ਵਿੱਚ, ਰੁਪਈਆਂ ਦੇ ਵਿੱਚ ਵੀ ਨਹੀਂ, ਪੈਸਿਆਂ ਦੇ ਵਿੱਚ ਆਓ। ਇਸ ਤਰੀਕੇ ਨਾਲ ਜੇ ਅਸੀਂ ਥੋੜਾ ਥੋੜਾ ਕਰਕੇ, ਜਿਵੇਂ ਕਹਿੰਦੇ ਹੁੰਦੇ ਨਾ, ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ, ਦੀਵਾ ਦੀਵਾ ਮਿਲ ਕੇ ਦੀਵਾਲੀ ਬਣ ਜਾਂਦੀ ਹੈ। ਤੇ ਜੇ ਅਸੀਂ ਸਾਰੇ ਲੋਕ ਇਕੱਠੇ ਹੋ ਕੇ ਇਸ ਤਰ੍ਹਾਂ ਦੇ ਜਿੰਨੇ ਵੀ ਜੇ ਕੋਈ ਕਿਤੇ ਵੀ ਕੋਈ ਆਫਤ ਆਉਂਦੀ ਹੈ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਈਵਨ ਕਿ ਸਾਡੇ ਪੰਜਾਬ ਦੀ ਵੀ ਤਕਰੀਬਨ 3, 3.25 ਕਰੋੜ ਜਿਹੜੀ ਆਬਾਦੀ ਹੈਗੀ ਹੈ, ਉਹਨੂੰ ਵੀ ਜੇ ਆਪਾਂ ਕਹੀਏ ਵੀ ਸਾਡੇ ਇਕੱਲੇ Punjabi ਹੀ ਕੰਟਰੀਬਿਊਟ ਕਰਨ, ਤੇ ਉਹਦੇ ਲਈ ਵੀ ਇਹ ਕੋਈ।
ਸਾਡੀ ਹੈਲਪ ਕਰੋ, ਡੋਨੇਟ ਕਰੋ ਤਾਂ ਜੋ ਇਬਾਦਤ ਦੀ ਜਾਨ ਬਚਾ ਸਕੀਏ ਤੇ ਇਹ ਵੀ ਇਸ ਦੁਨੀਆ ਨੂੰ ਦੇਖ ਸਕੇ। ਪਲੀਜ਼ ਸਾਡੀ ਸਾਰਿਆਂ ਨੂੰ ਹੀ ਰਿਕੁਐਸਟ ਹੈ, ਸਾਡੀ ਹੈਲਪ ਕਰੋ ਪਲੀਜ਼।
ਮੇਰੀ ਸਾਰੇ ਭਾਰਤ ਵਾਸੀਆਂ ਨੂੰ ਅਪੀਲ ਹੈ ਜੀ ਵੀ ਮੇਰੀ ਬੱਚੀ ਵਾਸਤੇ ਵੀ ਫੰਡ ਇਕੱਠਾ ਕਰਵਾਉਣ, ਵੀ ਇਸ ਤਰ੍ਹਾਂ ਜੋ ਉਹ ਫੰਡ ਇਕੱਠਾ ਕਰਾ ਕੇ ਮੇਰੀ ਬੱਚੀ ਦੇ ਇੰਜੈਕਸ਼ਨ ਲਵਾ ਕੇ ਉਹਦੀ ਜਾਨ ਬਚਾ ਸਕਣ। ਹੋਰ ਇਸ ਤੋਂ ਇਲਾਵਾ ਮੈਂ ਕੁਛ ਬੋਲ ਵੀ ਨਹੀਂ ਸਕਦਾ ਜੀ। ਧੰਨਵਾਦ।